ਪੰਜਾਬ ਦੀ ਇੱਕ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਹੇ ਵਿਦੇਸ਼ੀ ਸਟੂਡੈਂਟ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਗੱਡੀ ਜਦੋਂ ਚੜਾਈ ਗਈ ਤਾਂ ਸਟੂਡੈਂਟ ਜਿਹੜਾ ਆ, ਜੋ ਕਿ ਜ਼ਿੰਬਾਬਵੇ ਤੋਂ ਆਇਆ ਹੋਇਆ ਸੀ, ਤਾਂ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇਹ ਉਹੀ ਕਾਰ ਹੈ ਜਿਸ ਦੇ ਨਾਲ ਇਸ ਵਿਦੇਸ਼ੀ ਸਟੂਡੈਂਟ, ਜੋ ਕਿ ਜ਼ਿੰਬਾਬਵੇ ਤੋਂ ਆਇਆ ਹੋਇਆ ਸੀ, ਤਾਂ ਪੰਜਾਬ ਦੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਸੀ, ਤਾਂ ਇਸ ਦੇ ਉੱਤੇ ਗੱਡੀ ਚੜਾਈ ਗਈ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਗੰਭੀਰ ਰੂਪ ਦੇ ਨਾਲ ਇਹ ਸਟੂਡੈਂਟ ਜਿਹੜਾ ਉਹ ਜ਼ਖਮੀ ਹੋ ਜਾਂਦਾ ਹੈ। ਪਰ ਅਫਵਾਹਾਂ ਵੀ ਬੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਦੱਸਿਆ ਜਾ ਰਿਹਾ ਕਿ ਇਸ ਨੌਜਵਾਨ ਨੂੰ ਜਿਹੜਾ ਉਹ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਕਈ ਲੋਕ ਇਹ ਵੀ ਕਹਿ ਰਹੇ ਕਿ ਕਾਰ ਜਿਹੜੀ ਆ ਉਹ ਹਾਦਸੇ ਦਾ ਸ਼ਿਕਾਰ ਹੋਈ ਸੀ, ਤਾਂ ਅਚਾਨਕ ਜਾ ਕੇ ਇਸ ਨੌਜਵਾਨ ਦੇ ਜਾ ਕੇ ਟਕਰਾ ਜਾਂਦੀ ਹੈ। ਪਰ ਲੇਕਿਨ ਮੌਕੇ ਦੇ ਉੱਤੇ ਜਿਹੜੇ ਇਹ ਕਾਰ ਸਵਾਰ ਸੀਗੇ, ਉਹ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਵੱਲੋਂ ਇਹਨਾਂ ਨੌਜਵਾਨਾਂ ਨੂੰ ਭਾਲ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਜਦੋਂ ਇਹ ਨੌਜਵਾਨ ਜਦੋਂ ਅਰੈਸਟ ਹੋਣਗੇ ਤਾਂ ਉਦੋਂ ਹੀ ਸਾਰਾ ਮਾਮਲਾ ਕਲੀਅਰ ਹੋ ਪਾਏਗਾ ਕਿ ਆਖਿਰਕਾਰ ਇਹਨਾਂ ਨੌਜਵਾਨਾਂ ਵੱਲੋਂ ਜਾਣਬੁੱਝ ਕੇ ਇਹ ਇਸ ਜਿਹੜਾ ਜ਼ਿੰਬਾਬਵੇ ਤੋਂ ਸਟੂਡੈਂਟ ਆਇਆ ਹੋਇਆ ਸੀ, ਇਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਕਾਰ ਇਹਨਾਂ ਦੀ ਹਾਦਸੇ ਦਾ ਸ਼ਿਕਾਰ ਹੋਈ।
4:30 ਵਜੇ ਇੱਕ ਇਨਫੋਰਮੇਸ਼ਨ ਮੌਸੂਲ ਹੋਈ ਸੀਗੀ, ਜਿਹਦੇ 'ਚ ਪਤਾ ਲੱਗਿਆ ਸੀਗਾ ਕਿ ਨਵੇਂ ਪਿੰਡ ਦੇ ਕੋਲ ਇੱਕ ਵਿਅਕਤੀ ਜਿਹੜਾ ਹੈਗਾ, ਉਹ ਉਹਦੇ ਸੱਟਾਂ ਲੱਗੀਆਂ ਹੈਗੀਆਂ ਤੇ ਦੋ ਗਰੁੱਪਾਂ ਦਾ ਉੱਥੇ ਕੋਈ ਝਗੜਾ ਹੋਇਆ ਤੇ ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਤੇ ਨਾਲ ਉਹਦੇ ਡਿਊਟੀ ਅਫਸਰ ਉੱਥੇ ਮੌਕੇ ਤੇ ਪੁੱਜੇ, ਜਿੱਥੇ ਉਹਨੂੰ ਪਹਿਲਾਂ ਜਿਹੜਾ ਬੰਦਾ ਉੱਥੇ ਜ਼ਖਮੀ ਸੀਗਾ, ਉਹ ਵਿਅਕਤੀ ਨੂੰ ਚੱਕ ਕੇ ਐਂਬੂਲੈਂਸ 'ਚ ਆਪਣਾ ਹਸਪੀਟਲ ਭੇਜਿਆ ਤੇ ਜਿੱਥੋਂ ਉਹਨੂੰ ਏਮਸ ਹਸਪੀਟਲ ਬਠਿੰਡੇ ਰੈਫਰ ਕਰਤਾ। ਤੇ ਬਾਕੀ ਵਿਅਕਤੀ ਜਿਹੜੇ ਹੈਗੇ ਉੱਥੋਂ ਉਹ ਭੱਜ ਗਏ ਸੀਗੇ ਕਲਪ੍ਰਿਟ, ਪਰ ਉਹਨਾਂ ਦੀ ਗੱਡੀ ਜਿਹੜੀ ਉੱਥੇ ਇੱਕ ਦਰਖਤ ਦੇ ਨਾਲ ਟਕਰਾ ਗਈ, ਜਿਹੜੀ ਉਹ ਗੱਡੀ ਨੂੰ ਕਬਜ਼ੇ 'ਚ ਲਿਆ। ਤੇ ਹੁਣ ਅਗਲੀ ਕਾਰਵਾਈ ਜਿਹੜੀ ਹੈਗੀ ਆ, ਅਸੀਂ ਉਹਦੀ ਗੱਡੀ ਦਾ ਸਾਰਾ ਪੜਤਾਲ ਕਰਕੇ ਤੇ ਬੰਦਿਆਂ ਦਾ ਪਤਾ ਕਰਕੇ ਉਹਨਾਂ ਨੂੰ ਪਹਿਲਾਂ ਤਾਂ ਕਾਰਵਾਈ ਕਰਾਂਗੇ, ਉਹਨਾਂ ਦੇ ਪਰਚਾ FIR register ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਅਰੈਸਟ ਕੀਤਾ ਜਾਊ।
ਕੀ ਮਾਮਲਾ ਕੀ ਹੈ? ਕੋਈ ਪਹਿਲੀ ਜਾਂਚ ਪਤਾ ਲੱਗਿਆ ਕੀ ਕਾਰਨ ਕੀ ਹੈ? ਇਹ ਆਊਟ ਸਟੇਟ ਦਾ ਵਿਦਿਆਰਥੀ ਹੈਗਾ ਹੈ।
ਇਹ ਪਤਾ ਲੱਗਿਆ ਸੀਗਾ ਹਲੇ ਇਹ ਵਿਅਕਤੀ ਜਿਹੜਾ ਹੈਗਾ, ਇਹ ਬਾਹਰ ਦਾ ਹੈਗਾ ਤੇ ਇਹਦੇ 'ਚ ਇਹਨਾਂ ਦਾ ਦੋ ਧਿਰਾਂ ਦਾ ਕੱਲ ਆਪਸ ਦੇ ਵਿੱਚ ਕੋਈ ਕਹਾ ਸੁਣੀ ਹੋਈ ਸੀਗੀ ਤੇ ਉਸ ਤੇ ਅੱਜ ਜਿਹੜਾ ਹੈਗਾ ਇਹਨਾਂ ਦਾ ਫੇਰ ਜਿਹੜਾ ਹੈਗਾ ਝਗੜਾ ਹੋ ਗਿਆ।
ਕੋਈ ਸਰ ਲੱਗਿਆ ਕੋਈ ਕਲੂ ਕੋਈ?
ਹਾਂ, ਇਹਦੇ ਵਿੱਚ ਜਿਹੜੀ ਅਸੀਂ ਜਿਹੜੇ ਲੜਕੇ ਜਿਨ੍ਹਾਂ ਨੇ ਇੱਥੇ ਅਟੈਕ ਕੀਤਾ ਸੀਗਾ, ਉਹ ਉਹਨਾਂ ਦੀ ਗੱਡੀ ਜਿਹੜੀ ਹੈਗੀ ਹੈ ਉਹ ਰਿਕਵਰ ਕੀਤੀ ਹੈ ਤੇ ਉਹਦੇ ਤੇ ਕਾਰਵਾਈ ਕਰਦੇ ਹੋਏ ਉਹਦੇ ਨੰਬਰ ਵਗੈਰਾ ਨੂੰ ਟਰੇਸ ਕਰਕੇ ਤੇ ਉਹ ਦੋਸ਼ੀਆਂ ਦਾ ਪਤਾ ਕਰਾਂਗੇ। ਅੱਜ ਕਰੀਬ 4:30 ਵਜੇ ਇੱਕ ਇਨਫੋਰਮੇਸ਼ਨ ਮੌਸੂਲ ਹੋਈ ਸੀਗੀ, ਜਿਹਦੇ 'ਚ ਪਤਾ ਲੱਗਿਆ ਸੀਗਾ ਕਿ ਨਵੇਂ ਪਿੰਡ ਦੇ ਕੋਲ ਇੱਕ ਵਿਅਕਤੀ ਜਿਹੜਾ ਹੈਗਾ, ਉਹਦੇ ਸੱਟਾਂ ਲੱਗੀਆਂ ਹੈਗੀਆਂ ਤੇ ਦੋ ਗਰੁੱਪਾਂ ਦਾ ਉੱਥੇ ਕੋਈ ਝਗੜਾ ਹੋਇਆ ਤੇ ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਇਮੀਡੀਏਟਲੀ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਤੇ ਨਾਲ ਉਹਦੇ ਡਿਊਟੀ ਅਫਸਰ ਉੱਥੇ ਮੌਕੇ ਤੇ ਪੁੱਜੇ, ਜਿੱਥੇ ਉਹਨੂੰ ਪਹਿਲਾਂ ਜਿਹੜਾ ਬੰਦਾ ਉੱਥੇ ਜ਼ਖਮੀ ਸੀਗਾ, ਉਹ ਵਿਅਕਤੀ ਨੂੰ ਚੱਕ ਕੇ ਐਂਬੂਲੈਂਸ 'ਚ ਆਪਣਾ ਹਸਪੀਟਲ ਭੇਜਿਆ ਤੇ ਜਿੱਥੋਂ ਉਹਨੂੰ।